ਪਿਛਲੇ ਦਿਨੀ ਸ਼੍ਰੋਮਣੀ ਕਮੇਟੀ ਵੱਲੋਂ ਗੁਰੂ ਮਹਾਰਾਜ ਜੀ ਨੂੰ ਭਗਤ ਕਹਿਣ ਦੇ ਦਿੱਤੇ ਗਏ ਹੁਕਮ ਖਿਲਾਫ ਦਸ ਅਗਸਤ ਨੂੰ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਪੰਜਾਬ ਦੇ ਸਮੂਹ ਸੰਤਾਂ, ਮਹਾਂਪੁਰਸ਼ਾਂ ਅਤੇ ਸਮਾਜ ਦੇ ਹੋਰ ਮਹਾਂਪੁਰਸ਼ਾਂ ਅਤੇ ਆਗੂਆਂ ਵੱਲੋਂ ਇੱਕ ਅਹਿਮ ਮੀਟਿੰਗ ਫਗਵਾੜਾ ਵਿਖੇ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੀ ਤਲਣ ਅਤੇ ਬਹੁਜਨ ਸਮਾਜ ਦੀਆਂ ਹੋਰ ਜਥੇਬੰਦੀਆਂ ਦੇ ਆਗੂਆਂ ਨੇ ਸਾਰਿਆਂ ਨੂੰ ਇਸ ਮੀਟਿੰਗ ਵਿੱਚ ਸਮੇਂ ਸਿਰ ਪਹੁੰਚਣ ਦੀ ਅਪੀਲ ਕੀਤੀ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਨਮਾਨ ਵਿੱਚ ਜਿਹੜਾ ਵਿਸ਼ੇਸ਼ ਜਿਹੜੀ ਇੱਕ ਮੀਟਿੰਗ ਜਿਹੜੀ ਆ ਫਗਵਾੜੇ ਦੇ ਵਿੱਚ ਰੈਸਟ ਹਾਊਸ ਵਿੱਚ ਜਿਹੜੀ ਅੱਜ ਕੀਤੀ ਗਈ, ਜਿਸ ਵਿੱਚ ਸਾਡੇ ਬਹੁਜਨ ਸਮਾਜ ਦੇ ਆਗੂ ਸਾਹਿਬਾਨ, ਹਰ ਇੱਕ ਜਥੇਬੰਦੀ ਦੇ ਆਗੂ ਸਾਹਿਬਾਨ, ਚੰਦ ਘੰਟੇ ਕਹਿ ਸਕਦੇ ਹਾਂ, ਕਿਉਂਕਿ ਇਹ ਜਿਹੜੀ ਪਲਾਨ ਜਿਹੜਾ ਪਹਿਲਾਂ ਦੋ ਤਿੰਨ ਦਿਨ ਪਹਿਲਾਂ ਨਹੀਂ ਸੀ, ਇਹ ਖੜੇ ਪਿਆ ਜਿਹੜਾ ਇਹ ਪਲਾਨ ਕਰਕੇ ਜਿੰਨੇ ਸਾਥੀ ਪਹੁੰਚੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਦਸ ਤਰੀਕ ਅਗਸਤ ਨੂੰ ਜਿਹੜਾ ਫਗਵਾੜੇ ਦੇ ਵਿੱਚ ਅਰਬਨ ਸਟੇਟ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਆ, ਉੱਥੇ ਜਿਹੜੀ ਸਮਾਂ ਦੋ ਵਜੇ ਜਿਹੜੀ ਆ ਉਹ ਮੀਟਿੰਗ ਜਿਹੜੀ ਆ ਸਮੁੱਚੇ ਸੰਤ ਸਮਾਜ ਵੱਲੋਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਵੱਲੋਂ ਜਿਹੜੀ ਆ ਉਹ ਰੱਖੀ ਗਈ ਆ, ਜਿਸ ਵਿੱਚ ਪੰਜਾਬ ਦੇ ਹਰ ਇੱਕ ਮਹਾਂਪੁਰਸ਼ਾਂ ਨੂੰ ਬੇਨਤੀ ਕਰਕੇ ਜਿਹੜਾ ਸਾਰਿਆਂ ਨੂੰ ਬੁਲਾਇਆ ਜਾਊਗਾ। ਸੋ ਸਮਾਂ ਦੋ ਵਜੇ ਆ। ਸੋ ਬਹੁਤ ਸਾਡੇ ਸਤਿਕਾਰਯੋਗ ਬਾਬਾ ਜੀ, ਸਾਡੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਚੇਅਰਮੈਨ ਸੰਤ ਮਹਿੰਦਰਪਾਲ ਜੀ, ਡੇਰਾ ਪੰਡਵਾ ਅਤੇ ਵਾਈਸ ਚੇਅਰਮੈਨ ਸੰਤ ਬਾਬਾ ਸ਼ੀਤਲ ਦਾਸ ਜੀ, ਪ੍ਰਧਾਨ ਸੰਤ ਕੁਲਵੰਤ ਰਾਮ ਜੀ, ਸੀਨੀਅਰ ਵਾਈਸ ਪ੍ਰਧਾਨ ਸੰਤ ਬਾਬਾ ਦੇਸਰਾਜ ਜੀ, ਬਾਬਾ ਜਸਵਿੰਦਰ ਸਿੰਘ ਜੀ ਡਾਂਡੀਆਂ, ਕੈਸ਼ੀਅਰ ਖਜ਼ਾਨਚੀ ਸੰਤ ਬਾਬਾ ਟਹਿਲਨਾਥ ਜੀ, ਸੰਤ ਬਾਬਾ ਗੁਰਦੀਪ ਜੀ ਵਾਈਸ ਪ੍ਰਧਾਨ, ਸੰਤ ਸਤਨਾਮ ਜੀ ਨਰੂੜ ਵਾਲੇ, ਸੰਤ ਹਾਕਮਦਾਸ ਜੀ, ਸੰਤ ਤਾਰਾ ਚੰਦ ਜੀ, ਸੰਤ ਜਸਵੀਰ ਸਿੰਘ ਖਾਲਸਾ ਚਮਕੌਰ ਸਾਹਿਬ ਵਾਲੇ, ਸੰਤ ਗੁਰਮੁਖ ਦਾਸ ਜੀ ਸਾਰੀ ਵਾਲੇ, ਸੰਤ ਉਮਾ ਲਾਲ ਜੀ ਨੂਰਪੁਰ, ਬਾਬਾ ਕੇਵਲ ਸਿੰਘ ਜੀ ਖੁਰਾਲਗੜ੍ਹ ਵਾਲੇ, ਸੰਤ ਸੁਰਜੀਤ ਦਾਸ ਢਾਡਾ ਖੁਰਦ, ਸੰਤ ਮਨਦੀਪ ਦਾਸ ਢਾਡਾ ਖੁਰਦ, ਸੰਤ ਬਖਸ਼ੀਸ਼ ਸਿੰਘ ਜੀ, ਸੰਤ ਰਵਿੰਦਰ ਦਾਸ ਜੀ ਈਸਪੁਰ, ਸੰਤ ਬੀਬੀ ਮੀਨਾ ਦੇਵੀ ਜੀ ਡੇਰਾ ਜੇਜੋਂ, ਸੰਤ ਦਿਨੇਸ਼ ਗਿਰ ਜੀ ਡੇਰਾ ਭਗਤਪੁਰਾ, ਸੰਤ ਸ਼ਾਮਦਾਸ ਜੀ ਝੜੇੜਾ, ਸੰਤ ਸ਼ਾਮਦਾਸ ਜੀ, ਸੰਤ ਨਿਰਵੈਰ ਸਿੰਘ ਜੀ ਰੋਆ, ਸੰਤ ਆਤਮਾਦਾਸ ਜੀ ਅਪਰਾ, ਸੰਤ ਕਪੂਰਦਾਸ ਜੀ ਬਾਦਪੁਰਾ, ਸੰਤ ਸਤਨਾਮ ਸਿੰਘ ਬਬੇਲੀ, ਸੰਤ ਸੇਵਾਦਾਸ ਨਵਾਂ ਸ਼ਹਿਰ, ਸੰਤ ਮੋਹਨਦਾਸ ਲਖਨਪੁਰ, ਸੰਤ ਮੁਕੇਸ਼ ਨਾਥ ਨੰਗਲ, ਸੰਤ ਜਸਵਿੰਦਰਪਾਲ ਡੇਰਾ ਸੱਚਖੰਡ ਪੰਡਵਾ, ਸੰਤ ਸੁਖਦੇਵ ਦਾਸ ਚੱਕ ਕਲਾਂ ਚੱਕਲਾਲ, ਸੰਤ ਗੁਰਮੀਤ ਰਾਮ ਜੀ ਹਾਜੀਪੁਰ, ਸੰਤ ਮਹਿੰਦਰ ਦਾਸ ਬੀਰਮਪੁਰ, ਸਮਾਜ ਸੇਵੀ ਸੁਰਜੀਤ ਸਿੰਘ, ਸਾਰੇ ਮਹਾਂਪੁਰਸ਼ ਜਿਹੜੇ ਆ ਜਿਹੜੇ ਉਸ ਮੀਟਿੰਗ ਦੇ ਵੱਲੋਂ ਉੱਥੇ ਪਹੁੰਚਣਗੇ। ਅਤੇ ਜਿਹੜੀ ਮੀਟਿੰਗ ਆ ਮੀਟਿੰਗ ਜਿਹੜੀ ਆ ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜੋ ਵਿਵਾਦ ਜਿਹੜਾ ਆ, ਸ਼੍ਰੋਮਣੀ ਕਮੇਟੀ ਵੱਲੋਂ ਇੱਕ ਲੈਟਰ ਜਾਰੀ ਹੋਇਆ, ਜਿਸ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਿਹਾ ਗਿਆ ਵੀ ਜਿਹੜੇ ਉਹਨਾਂ ਦੇ ਰਾਗੀ ਢਾਡੀ ਆ, ਉਹਨਾਂ ਨੂੰ ਉਹਨਾਂ ਨੇ ਆਦੇਸ਼ ਦਿੱਤਾ ਵੀ ਤੁਸੀਂ ਉਹੀ ਕਹਿਣਾ ਵੀ ਇਹਨਾਂ ਨੂੰ ਭਗਤ ਕਹਿ ਕੇ ਸੰਬੋਧਨ ਕਰਨਾ। ਅਸੀਂ ਸਾਰੇ ਹੀ ਮਹਾਂਪੁਰਸ਼ਾਂ ਦਾ ਜਿਨ੍ਹਾਂ ਵਿੱਚ ਬਾਣੀ ਆ, ਉਹ ਸਾਰਿਆਂ ਸਤਿਕਾਰ ਚਾਹੁੰਦੇ ਆ। ਸਾਡੇ ਸਮਾਜ ਵੱਲੋਂ ਕਦੀ ਵੀ ਕਿਸੇ ਰਹਿਬਰ ਦੇ ਪ੍ਰਤੀ ਕੋਈ ਠੇਸ ਨਹੀਂ ਪਹੁੰਚਾਈ, ਸਾਰਿਆਂ ਦਾ ਬੜੇ ਸਤਿਕਾਰ ਦੇ ਨਾਲ। ਅਸੀਂ ਤਾਂ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਅਸੀਂ ਤਾਂ ਬੜੇ ਸਾਰੇ ਸਾਥੀ ਜਿਹੜੇ ਸਾਡੇ ਮਹਾਂਪੁਰਸ਼ ਵੀ ਆ, ਬੜੇ ਸਤਿਕਾਰ ਨਾਲ ਕਹਿੰਦੇ ਆ ਤੇ ਅਸੀਂ ਵੀ ਚਾਹੁੰਦੇ ਆ ਵੀ ਸਾਡੇ ਰਹਿਬਰਾਂ ਦਾ ਜਿਹੜਾ ਸਤਿਕਾਰ ਹੋਣਾ ਚਾਹੀਦਾ। ਇਹ ਮੀਟਿੰਗ ਜਥੇਬੰਦੀ ਵੱਲੋਂ ਨਹੀਂ, ਇੱਕ ਸਮੁੱਚੇ ਸੰਤ ਸਮਾਜ ਵੱਲੋਂ ਆ। ਡੇਰਾ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ, ਉਹਨਾਂ ਦੇ ਟਰਸਟੀ ਸਾਹਿਬਾਨ ਅਤੇ ਹੋਰ ਵੀ ਜਿਹੜੇ ਮਹਾਂਪੁਰਸ਼ ਆ, ਇਹ ਸਾਂਝੀ ਮੀਟਿੰਗ ਉਹਨਾਂ ਵੱਲੋਂ ਜਿਹੜੀ ਆ ਰੱਖੀ ਗਈ ਦਸ ਤਰੀਕ ਨੂੰ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਾਰੇ ਸਾਥੀ ਜਿਹੜੇ ਆ ਅਰਬਨ ਸਟੇਟ ਫਗਵਾੜੇ ਜਿਹੜਾ ਗੁਰੂ ਘਰ ਹੈ ਗੁਰੂ ਰਵਿਦਾਸ ਮਹਾਰਾਜ ਦਾ, ਉੱਥੇ ਆ ਕੇ ਜਿਹੜਾ ਉਹ ਪਹੁੰਚਣ ਅਤੇ ਪੰਜਾਬ ਦੇ ਹਰ ਕੋਨੇ 'ਚ ਜਿੰਨੀਆਂ ਜਥੇਬੰਦੀਆਂ, ਚਾਹੇ ਉਹ ਭਗਵਾਨ ਬਾਲੀ ਮਹਾਰਾਜ ਨਾਂ ਤੇ ਆ, ਚਾਹੇ ਗੁਰੂ ਰਵਿਦਾਸ ਮਹਾਰਾਜ ਤੇ ਆ, ਚਾਹੇ ਸਤਿਗੁਰੂ ਕਬੀਰ ਮਹਾਰਾਜ ਦੇ ਨਾਂ ਤੇ ਆ, ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਂ ਤੇ ਜਿੰਨੀਆਂ ਜਥੇਬੰਦੀਆਂ ਤੋਂ ਸਾਰਿਆਂ ਨੂੰ ਵੱਡੇ ਪੱਧਰ ਦੇ ਉੱਪਰ ਬੇਨਤੀ ਕਰਦਾ ਵੀ ਹਰ ਪ੍ਰਧਾਨ ਆਪਣੇ ਆਪਣੇ ਸਾਥੀ ਲੈ ਕੇ ਜਿਹੜੇ ਵੱਡੇ ਪੱਧਰ ਦੇ ਉੱਪਰ ਫਗਵਾੜੇ 'ਤੇ ਪਹੁੰਚੋ, ਤਾਂ ਜੋ ਆਪਾਂ ਇੱਕ ਹੁਕਮਨਾਮਾ ਜਿਹੜਾ ਆ ਉਹ ਜਾਰੀ ਕਰ ਸਕੀਏ। ਕਿੰਤੂ ਪਰੰਤੂ ਜਿਹੜੀ ਆ ਕਦੀ ਸਾਡੇ ਗੁਰੂ ਰਵਿਦਾਸ ਮਹਾਰਾਜ ਦੇ ਸਿਰ ਤੇ ਪਗੜੀ ਬੰਨ੍ਹ ਦਿੰਦੇ, ਕੋਈ ਭਗਤ ਕਹਿੰਦਾ, ਕੋਈ ਕੁਛ ਕਹਿੰਦਾ। ਇਸ ਕਰਕੇ ਸਾਡੇ ਸਮੁੱਚੇ ਸਮਾਜ ਵੱਲੋਂ ਮੀਟਿੰਗ ਦੇ ਵਿੱਚ ਜਿਹੜਾ ਹੁਕਮਨਾਮਾ ਇੱਕ ਵੱਡੇ ਪੱਧਰ ਜਾਰੀ ਕੀਤਾ ਜਾਊਗਾ, ਤੋਂ ਇਨ ਬਿਨ ਜਿਹੜਾ ਪੰਜਾਬ ਲੈਵਲ ਦੇ ਡੀਜੀਪੀ ਅਤੇ ਪੰਜਾਬ ਸਰਕਾਰ ਤੱਕ ਪਹੁੰਚਾ ਕੇ ਜਿਹੜਾ ਇੱਕ ਕਾਨੂੰਨ, ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਵਾਂਗੇ, ਤਾਂ ਜੋ ਇੱਕ ਸਾਡੇ ਸਮਾਜ ਦਾ ਕੋਈ ਐਕਸ਼ਨ ਜਿਹੜਾ ਹੋ ਸਕੇ, ਕੋਈ ਵੀ ਬੰਦਾ ਜਿਹੜੇ ਛੇੜਛਾੜ ਕਰਦਾ ਸਰੂਪਾਂ ਨਾਲ ਜਾਂ ਗਲਤ ਕਹਿੰਦਾ, ਉਹਨਾਂ ਦੇ ਉੱਪਰ ਐਕਸ਼ਨ ਲਿਆ ਜਾ ਸਕੇ। ਸੋ ਇੰਨੀ ਬੇਨਤੀ ਕਰਦਾ ਹੋਇਆ ਸਾਰੇ ਸਮਾਜ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹ ਜਿਹੜੀ ਮੀਟਿੰਗ ਆ ਪੂਰੇ ਸਮੁੱਚੇ ਸੰਤ ਸਮਾਜ ਵੱਲੋਂ ਆ। ਹੋਰ ਵੀ ਕਈ ਮਹਾਂਪੁਰਸ਼ਾਂ ਦਾ ਨਾਂ ਇਸ ਵਿੱਚ ਸੀਗਾ, ਚਾਲੀ ਪੰਜਾਹ ਡੇਰਿਆਂ ਦਾ ਨਾਮ ਹੋਰ ਵੀ ਸੀਗਾ। ਸੋ ਇੰਨੇ ਕੁ ਟਾਈਮ ਛੱਡਦੇ ਹੋਏ ਆਪਾਂ ਮੈਸੇਜ ਦੇਣਾ ਚਾਹੁੰਦੇ ਆ ਵੀ ਕੋਈ ਟਾਈਮ ਵੀ ਘੱਟ ਆ। ਸੋ ਸਾਰੇ ਸਾਥੀ ਜਿਹੜਾ ਆਪਣੇ ਆਪਣੇ ਤੌਰ ਤੇ ਵੱਡੇ ਪੱਧਰ ਤੇ ਪਹੁੰਚਣ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ।